ਸਤਿ ਸ਼੍ਰੀ ਅਕਾਲ ਦੋਸਤੋ, Job Alert by Hardeep YouTube channel ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਦੋਸਤੋ, ਪੰਜਾਬ ਜੰਗਲਾਤ ਵਿਭਾਗ ਵਿੱਚ ਮਿਸ਼ਨ ਰੁਜ਼ਗਾਰ ਤਹਿਤ 900 ਕਰਮਚਾਰੀਆਂ ਲਈ ਵੱਡੀ ਖੁਸ਼ਖਬਰੀ ਆ ਚੁੱਕੀ ਹੈ ਜੀ। ਦੋਸਤੋ, ਕਿਹਨਾਂ ਕਿਹਨਾਂ ਕਰਮਚਾਰੀਆਂ ਨੂੰ ਇਸ ਦਾ ਲਾਭ ਮਿਲੇਗਾ, ਸਾਰੀ ਜਾਣਕਾਰੀ ਡਿਟੇਲ 'ਚ ਦਿਆਂਗਾ, ਕਿਰਪਾ ਕਰਕੇ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ। ਦੋਸਤੋ, ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨ ਦੇ ਨਾਲ ਨਾਲ ਬੈਲ ਆਈਕਨ ਨੂੰ ਪ੍ਰੈਸ ਕਰਕੇ ਛੱਡ ਦਿਓ ਜੀ। ਦੋਸਤੋ, ਪੰਜਾਬ ਸਟੇਟ ਵਿੱਚ ਜਦੋਂ ਵੀ ਕੋਈ ਨਵੀਂ ਭਰਤੀ ਆਵੇ ਜਾਂ ਕੋਈ ਅਪਡੇਟ ਆਵੇ, ਉਹਦੀ ਸਹੀ ਅਤੇ ਸਟੀਕ ਜਾਣਕਾਰੀ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਚਲੋ ਦੋਸਤੋ, ਆਪਾਂ ਚੱਲਦੇ ਹਾਂ ਭਗਵੰਤ ਮਾਨ ਸਾਹਿਬ ਦੀ ਆਫੀਸ਼ੀਅਲੀ ਸਪੀਚ ਦੇ ਉੱਪਰ।
ਇੱਕ ਫੋਰੈਸਟ ਆਫਿਸ ਦੇ ਵਿੱਚ ਲਗਭਗ 900 ਦੇ ਕਰੀਬ, ਜਿਹਦੇ ਚੋਂ 72 ਉਹ ਨੇ ਜਿਨ੍ਹਾਂ ਨੇ ਮਤਲਬ ਅਪਲਾਈ ਨਹੀਂ ਕਰ ਸਕੇ ਟਾਈਮ ਤੇ, ਪਰ ਉਹ ਡਿਜ਼ਰਵ ਕਰਦੇ ਕੁਆਲੀਫਿਕੇਸ਼ਨ ਵੀ, ਏਜ ਵੀ। 72 ਉਹਨਾਂ ਨੂੰ ਵੀ ਲੈ ਰਹੇ ਹਾਂ। 306 ਉਹ ਨੇ ਜਿਹੜੇ ਕੁਆਲੀਫਿਕੇਸ਼ਨ ਤੇ ਏਜ ਦੀ ਸ਼ਰਤ ਪੂਰੀ ਕਰਦੇ ਆ, ਪਰ ਉਹਨਾਂ ਨੇ ਅਪਲਾਈ ਹੀ ਨਹੀਂ ਕੀਤਾ, ਰਹਿ ਗਏ ਕਿਸੇ ਨਾ ਕਿਸੇ ਕਾਰਨ, ਉਹਨਾਂ ਨੂੰ ਵੀ ਵਾਪਸ ਲੈ ਰਹੇ। ਤੇ 352 ਉਹ ਨੇ ਜਿਨ੍ਹਾਂ ਵਾਸਤੇ ਸਾਨੂੰ ਕੁਆਲੀਫਿਕੇਸ਼ਨ ਘਟਾਉਣੀ ਪਊਗੀ, ਏਜ ਦੀ ਰਿਲੈਕਸੇਸ਼ਨ ਦੇਣੀ ਪਊਗੀ, ਏਜ ਦੀ ਰਿਲੈਕਸੇਸ਼ਨ ਦੇਣੀ। ਫੋਰੈਸਟ ਆਫਿਸ 'ਚ ਨੇ ਮੋਸਟਲੀ ਬੇਲਦਾਰ, ਮੇਟ, ਦਿਹਾੜੀਦਾਰ ਹੀ ਨੇ। ਸੋ ਲਗਭਗ 900 ਦੇ ਕਰੀਬ ਅਸੀਂ ਫੋਰੈਸਟ ਆਫਿਸ ਦੇ ਵਿੱਚ ਹਾਈ ਕੋਰਟ ਵੱਲੋਂ ਵੀ ਜਿਹੜਾ ਡਾਇਰੈਕਸ਼ਨਸ ਨੇ, ਬਸ ਅਸੀਂ ਵੀ ਖੁਦ ਇਸੇ ਮੋਡ 'ਤੇ ਚੱਲਦੇ ਹਾਂ ਕਿ ਕਿਸੇ ਦੀ ਨੌਕਰੀ ਨਹੀਂ ਜਾਣੀ ਚਾਹੀਦੀ। ਕੰਮ ਉਹ ਆਪ ਫੋਰੈਸਟ ਆਫਿਸ 'ਚ ਹੁਣ ਵੀ ਕਰ ਰਹੇ ਨੇ, ਉਹਨਾਂ ਨੂੰ ਰੈਗੂਲਰ ਕਰਕੇ ਤੇ ਉਹਨਾਂ ਨੂੰ।